ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਜ਼ਿਲ੍ਹਾ ਪ੍ਰਧਾਨ ਮਲੋਟ ਬਲਾਕ ਦੀ ਰਹਿਣ ਵਾਲੀ ਹਾਂ। ਜਦੋਂ ਦਾ ਅਸੀਂ ਛੇ ਸੱਤ ਸਾਲ ਹੋ ਗਏ ਸਾਨੂੰ ਕੰਮ ਬੱਗਾ ਸਿੰਘ ਨਾਲ ਜੁੜੇ ਨੂੰ, ਸਾਡਾ ਕੰਮ ਵੀ ਵਧੀਆ ਚੱਲਦਾ, ਪੈਸੇ ਵੀ ਵਧੀਆ ਆਉਂਦੇ ਰਹੇ ਨੇ। ਤੁਹਾਡੇ ਵੀ ਕ ਪੈਸੇ ਵਧੀਆ ਆਉਣਗੇ, ਕੰਮ ਵੀ ਵਧੀਆ ਚਲਾ ਕੇ ਦੇਣਗੇ। ਤੁਸੀਂ ਇੱਕ ਸਿਰਫ ਸਾਥ ਹੀ ਦੇਣਾ ਪ੍ਰਧਾਨ ਜੀ ਦਾ। ਜਦੋਂ ਤੁਹਾਨੂੰ ਬੁਲਾਉਣ, ਜਿੱਥੇ ਆਪਣਾ ਨੌਕਰ ਬੈਠਾ ਕੰਮ ਕਰਨ ਲਈ, ਆਪਾਂ ਉੱਥੇ ਜਾ ਕੇ ਆਪਾਂ ਧਰਨਾ ਬਕ- ਵੀ ਮਤਲਬ ਲਾਉਣਾ ਹੁੰਦਾ। ਉਦੋਂ ਤੁਸੀਂ ਇੱਕ ਵਾਰ ਮਹੀਨੇ 'ਚ ਸਾਡੇ ਨਾਲ ਸਾਥ ਦੇਣਾ, ਇੱਕ ਵਾਰੀ ਮਹੀਨੇ 'ਚ ਮੀਟਿੰਗ 'ਚ ਜਾਣਾ ਪ੍ਰਧਾਨ ਨੇ ਤੇ ਇਹਨਾਂ ਕਹਿੰਦਾ ਆ ਅੱਗੇ ਪ੍ਰਧਾਨ ਜੀ। ਇਸ ਪਿੰਡ ਗ- ਜਲਾਲ ਵਾਲੇ ਦੀ ਰਹਿਣ ਵਾਲੀ ਕੁਲਵਿੰਦਰ ਕੌਰ, ਅੱਜ ਤੂੰ ਮੇਟ ਅਸੀਂ ਚੁਣਿਆ ਕੁੜੀ ਨੂੰ, ਮੇਟ ਰਹਿਣਗੇ। ਹੁਣ ਕਲੈਪਿੰਗ, ਤਾੜੀ ਮਾਰੋ ਹੁਣ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਮਾੜਾ ਜਿਹਾ ਨੇੜੇ ਹੋ ਜਾਓ ਇੱਧਰ ਨੂੰ। ਅਹ ਅੱਛਾ ਚਲੋ ਕੋਈ ਗੱਲ ਨਹੀਂ ਹੈ। ਜੈ ਭੀਮ ਅਸੀਂ ਤਾਂ ਕਹਿੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਪ- ਕਰਨ ਤੋਂ ਬਾਅਦ 'ਚੋਂ ਕਾਨੂੰਨ ਮੰਤਰੀ ਬਣੇ ਤਾਂ ਉਹਨਾਂ ਨੇ ਸਾਡੇ ਲਈ ਕਾਨੂੰਨ ਬਹੁਤ ਬਣਾਏ। ਉਸ ਤੋਂ ਪਹਿਲਾਂ ਨਾ ਪਾਣੀ ਪੀਣ ਦਾ ਅਧਿਕਾਰ ਸੀਗਾ, ਨਾ ਵੋਟ ਪਾਉਣ ਦਾ ਅਧਿਕਾਰ ਸੀਗਾ, ਨਾ ਪੜ੍ਹਨ ਦਾ ਅਧਿਕਾਰ ਸੀਗਾ। ਤਾਂ ਉਹਨਾਂ ਨੇ ਸੰਵਿਧਾਨ 'ਚ ਲਿਖਿਆ ਉੱਨੀ ਸੌ ਬਵੰਜਾ 'ਚ, ਅ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ ਦੇਣਾ ਚਾਹੀਦਾ। ਤਾਂ ਉੱਨੀ ਸੌ ਬਵੰਜਾ ਦੇ ਸੰਵਿਧਾਨ ਨੂੰ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣਾਤਾ ਸੀਗਾ ਕਿ ਰਾਸ਼ਟਰੀ ਪੇਂਡੂ ਰੋਜ਼ਗਾਰ ਗਰੰਟੀ ਕਾਨੂੰਨ ਬਣਾਤਾ ਸੀ ਦੋ ਹਜ਼ਾਰ ਪੰਜ ਦਾ। ਲੇਕਿਨ ਇਹ ਇੱਕ ਤੁਹਾਡਾ ਅਥਾਰਟੀ ਲੈਟਰ ਆ, ਜਿਵੇਂ ਆਪਾਂ ਸਰਟੀਫਿਕੇਟ ਕਹਿੰਦੇ ਆ ਸਕੂਲ ਦਾ, ਨੌਕਰੀ ਮਿਲਦੀ ਆ ਸਰਟੀਫਿਕੇਟ ਵੇਖ ਕੇ, ਇਹੀ ਤਰ੍ਹਾਂ ਤੁਹਾਡਾ ਇੱਕ ਜੌਬ ਕਾਰਡ ਬਣਾ ਦਿੱਤਾ ਤੇ ਤੁਸੀਂ ਇਸ ਦੇ ਮਾਲਕ ਹੋ। ਤੇ ਜਿਹਦੇ ਵਿੱਚ ਸਰਕਾਰ ਲਿਖਦੀ ਆ ਹਰ ਸਾਲ ਹਰ ਘਰ ਦੇ ਵਿੱਚ ਸੌ ਦਿਨ ਦਾ ਕੰਮ ਦੇਣਾ, ਆ ਤਿੰਨ ਨੰਬਰ ਤੇ ਲਿਖਿਆ ਹੋਇਆ। ਜੇ ਸੌ ਦਿਨ ਦਾ ਕੰਮ ਦਿੰਦੀ ਸਰਕਾਰ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਸਾਲ ਹਰ ਘਰ ਦੇ ਵਿੱਚ ਆਉਣਾ ਸੀਗਾ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਨੀਵੇਂ ਹੋ ਕੇ ਹੱਥ ਜੋੜ ਕੇ ਵੋਟ ਮੰਗਦੇ ਆ, ਸਰਕਾਰ ਕਹਿੰਦੀ ਤੇ ਕਾਨੂੰਨ ਕਹਿੰਦਾ ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਤਾਂ ਜਦੋਂ ਪਬਲਿਕ ਦੇ ਦਇਆ ਆਉਂਦੀ, ਉਹ ਚੁਣਦੇ ਆ, ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦੇ ਹੱਕ ਲੈ ਕੇ ਦੇਣੇ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਲੇਕਿਨ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਚੜ੍ਹਨ ਵਾਲਾ, ਲੇਕਿਨ ਹਾਲੇ ਤੱਕ ਇਹ ਪੈਂਤੀ ਕੁ ਪਰਸੈਂਟ ਵੀ ਜਿਹੜਾ ਮਨਰੇਗਾ ਕਾਨੂੰਨ ਅਜੇ ਚਾਲੂ ਨਹੀਂ ਹੋਇਆ। ਤੁਸੀਂ ਦੱਸ ਸਕਦੇ ਹੋ ਤੁਸੀਂ ਕਿੰਨੇ ਕਿੰਨੇ ਦਿਨ ਕੰਮ ਕੀਤਾ?
ਕਿ ਕੀਤਾ ਹੀ ਨਹੀਂ ਹੈ?
ਨਹੀਂ।
ਅਜੇ ਤੱਕ ਕੀਤਾ ਹੀ ਨਹੀਂ ਹੈ।
ਅਸੀਂ ਕੀਤਾ ਹੀ ਨਾ।
ਕਹਿ ਸਕਦੇ ਕਿ ਵੀਹ ਸਾਲ ਹੋ ਗਿਆ ਤੁਹਾਡੇ ਪਿੰਡ ਨੂੰ ਕੰਮ ਹੀ ਨਹੀਂ ਮਿਲਿਆ, ਹੈ ਨਾ?
ਨਾ, ਕੋਈ ਨਹੀਂ।
ਤਾਂ ਫਿਰ ਇਸ ਲਈ ਅੱਜ ਅਸੀਂ ਇੱਥੋਂ ਦੀ ਸਾਡੀ ਧੀ ਰਾਣੀ, ਕੀ ਨਾਮ ਦੱਸਿਆ ਸੀ?
ਕੁਲਵਿੰਦਰ।
ਕੁਲਵਿੰਦਰ ਕੌਰ, ਤੁਹਾਡੇ ਸਾਰੇ ਪਿੰਡ ਦੇ ਵਿੱਚੋਂ ਇਹ ਇੱਕ ਜ਼ਿੰਮੇਵਾਰ ਆ, ਮੇਟ ਆ। ਉਹਨਾਂ ਨੂੰ ਤੁਸੀਂ ਆ ਫੋਟੋ ਕਾਪੀ ਕਰਕੇ ਦੇਣੀ ਆ ਜੌਬ ਕਾਰਡ ਦੀ ਤੇ ਇੱਕ ਆਧਾਰ ਕਾਰਡ ਤੇ ਇੱਕ ਬੈਂਕ ਖਾਤੇ ਦੀ। ਇੱਕ ਤਾਂ ਫੋਟੋ ਕਾਪੀ ਕਰਕੇ ਦੇਣੀ ਹੈ ਸੱਟ ਬਣਾ ਕੇ, ਦੂਸਰਾ ਕਿ ਇਹਨਾਂ ਦਾ ਤੁਹਾਨੂੰ ਸਾਥ ਦੇਣਾ ਪਏਗਾ, ਠੀਕ ਹੈ?
ਦੇਵਾਂਗੇ
ਸਾਥ ਦੇਣਾ ਪਏਗਾ। ਤਾਂ ਜਿਨ੍ਹਾਂ ਦੇ ਜੌਬ ਕਾਰਡ ਨਹੀਂ ਬਣੇ, ਅਸੀਂ ਜੌਬ ਕਾਰਡ ਵੀ ਬਣਾਵਾਂਗੇ। ਜਿਨ੍ਹਾਂ ਦੇ ਕੋਲ ਨਹੀਂ ਹੈਗੇ, ਉਹਨਾਂ ਦੇ ਜੌਬ ਕਾਰਡ ਅਸੀਂ ਆਨਲਾਈਨ ਲਿਸਟ ਚੱਕ ਲਾਂਗੇ, ਚਾਹੇ ਦਫ਼ਤਰ ਚੋਂ ਦਵਾ ਦਿਆਂਗੇ, ਉਹ ਵੀ ਕਢਾ ਦਿਆਂਗੇ। ਤਾਂ ਤਕੜੇ ਹੋ ਕੇ ਕੰਮ ਕਰੋ ਤੁਸੀਂ। ਇਹ ਸਾਡੀ ਧੀ ਰਾਣੀ ਹੈ, ਮੇਟੇ ਸਾਡੇ 'ਚ ਜਿਹੜੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲੇ ਟਿੱਬੇ ਤੋਂ ਆਏ ਆ, ਤਾਂ ਉਹ ਤੁਹਾਡਾ ਇੱਕ ਪਰਿਵਾਰ ਦਾ ਹਿੱਸਾ ਹੈ, ਤੁਹਾਡੀ ਕੁੜੀ ਆ।
ਹਾਂਜੀ, ਹਾਂ, ਹਾਂਜੀ।
ਤਾਂ ਵੇਖੋ ਸਾਡੀ ਸਭਾ ਨੇ, ਸਮੂਹ ਮਜ਼ਦੂਰ ਵੈਲਫੇਅਰ ਸਭਾ ਨੇ ਉਹਨੂੰ ਕਿੰਨਾ ਮਾਣ ਦਿੱਤਾ, ਹੈ ਨਾ?
ਬੜਾ ਮਾਣ ਹੈ।
ਠੀਕ ਆ। ਤਾਂ ਇਸ ਲਈ ਮੈਂ ਕਹਿੰਦਾ ਕਿ ਵੇਖੋ ਬਹੁਤ ਲੋਕ ਕੰਮ ਸਿੱਖ ਕੇ ਤਾਂ ਉਹ ਉਸ ਤੋਂ ਬਾਅਦ ਪਾਰਟੀ ਨੂੰ ਛੱਡ ਦਿੰਦੇ। ਤੁਹਾਡੇ ਨੇੜੇ ਹੀ ਆ ਜਲਾਲ ਵਾਲੇ ਤੋਂ ਇੱਕ ਜੋਤੀ ਆ, ਹੈਨਾ?
ਹਾਂ, ਠੀਕ ਹੈ।
ਨਕੰਮੀ ਜੀ ਜਦੋਂ ਗੱਲ ਕਰੇਗੀ ਤੇ ਐ ਮਿੱਠੇ ਗੁੜ ਦੇ ਕੜਾਹ ਵਾਂਗੂ ਲੱਗੇਗੀ, ਹੈਨਾ? ਤਾਂ ਹੁਣ ਉਹਨੇ ਮਸਤੌਲ ਕੱਲੀ ਨੇ ਕਢਵਾਇਆ ਤੇ ਲਾ ਕੇ ਤੇ ਦੱਸਿਆ ਨਹੀਂ, ਤੇ ਜਿੱਦਣ ਪਤਾ ਲੱਗਿਆ ਮਨਜੀਤ ਆਈ ਹੈ ਪਿੰਡ 'ਚ, ਉਦਣ ਫਿਰ ਸਾਨੂੰ ਨਾ ਤਿੰਨ ਚਾਰ ਘੰਟਿਆਂ ਬਾਅਦ ਫੋਨ ਲਾ ਲਿਆ, ਪ੍ਰਧਾਨ ਜੀ ਮੇਰਾ ਕੰਮ ਤਾਂ ਚੱਲਿਆ ਸੀਗਾ ਪਰ ਧੋਖਾ ਨਹੀਂ ਦੇਣਾ। ਕੱਲੇ ਨਰੇਗਾ ਦੀ ਲੁੱਟ ਨਹੀਂ ਹੋ ਰਹੀ, ਤੁਹਾਡੀ ਹਰ ਪਾਸੇ ਲੁੱਟ ਹੋ ਰਹੀ ਆ।
ਸਹੀ ਗੱਲ ਹੈ।
ਦੇਖੋ ਇਹ ਤਾਂ ਪਤਾ ਨਾ ਤੁਹਾਨੂੰ ਵੀਹ ਸਾਲ ਹੋ ਗਏ ਤੁਹਾਡੀ ਨਰੇਗਾ ਨਹੀਂ ਮਿਲੀ, ਇਹਦੀ ਵੀ ਲੁੱਟ ਹੁੰਦੀ ਆ, ਰਾਸ਼ਨ ਦੀ ਵੀ, ਸਗਨ ਸਕੀਮ ਦੀ ਵੀ, ਪੈਨਸ਼ਨ ਦੀ ਵੀ, ਹੈ ਨਾ?
ਕੋਈ ਨੀ।
ਪੈਨਸ਼ਨ ਦੀ ਗੱਲ ਕਰੀਏ ਹਰਿਆਣੇ 'ਚ ਤਿੰਨ ਹਜ਼ਾਰ ਆ, ਪੰਜਾਬ ਦੇ ਵਿੱਚ ਪੰਦਰਾਂ ਸੌ ਆ। ਉਹ ਵੀ ਤੁਸੀਂ ਬੈਂਕ 'ਚੋਂ ਐਂਟਰੀਆਂ ਕੱਢ ਲਓ, ਪਰ ਐਂਟਰੀਆਂ ਬਾਰਾਂ ਸਾਲ 'ਚ ਹੋਣੀਆਂ ਚਾਹੀਦੀਆਂ, ਪਰ ਬਾਰਾਂ ਨਹੀਂ ਹੁੰਦੀਆਂ, ਹੈ ਨਾ? ਦਿੱਲੀ 'ਚ ਹੁਣ ਹੋ ਗਈ ਆ ਤੁਹਾਡੀ ਪੰਜ ਹਜ਼ਾਰ। ਆਪਾਂ ਵੀ ਉਹ ਥੋੜ੍ਹੇ ਕੁ ਦਿਨਾਂ ਨੂੰ ਇਸ਼ਤਿਹਾਰ ਛਾਪ ਕੇ ਆ ਜਾਣੇ ਆ, ਤੁਹਾਨੂੰ ਦੇਣੇ ਆ, ਤਾਂ ਉੱਥੇ ਕਮੇਟੀਆਂ ਬਣਾਉਣੀਆਂ, ਤਾਂ ਆਪਾਂ ਵੀ ਪੰਜ ਹਜ਼ਾਰ ਦੀ ਵੀ ਮੰਗ ਕਰਨੀ ਆ, ਦਿਹਾੜੀ ਦੀ ਵੀ ਮੰਗ ਜਿਹੜੀ ਹੈਗੀ ਅੱਗੇ ਜ਼ਿਆਦਾ ਕਰਨੀ ਆ।
ਹੂੰ।
ਤਾਂ ਮੈਨੂੰ ਉਮੀਦ ਆ, ਮੈਨੂੰ ਪੂਰਾ ਉਮੀਦ ਆ ਕਿ ਤੁਸੀਂ ਇਸ ਕੰਮ ਨੂੰ ਜ਼ਿੰਮੇਵਾਰ ਸਮਝ ਕੇ ਇਮਾਨਦਾਰੀ ਨਾਲ ਕਰੋਗੇ।
ਸਾਰੇ ਕੰਮ ਹੋਣੇ ਚਾਹੀਦੇ ਲੱਗ।
ਤਾਂ ਮਹੀਨੇ 'ਚ ਇੱਕ ਵਾਰ ਆਪਣੀ ਮੀਟਿੰਗ ਹੁੰਦੀ ਆ, ਇੱਕ ਵਾਰ ਜਾਣਾ ਕੋਈ ਔਖਾ ਤਾਂ ਨਹੀਂ ਕਿਸੇ ਨੂੰ, ਹੈ ਨਾ?
ਕੋਈ ਗੱਲ ਨਹੀਂ, ਜਾਵਾਂਗੇ।
ਠੀਕ ਹੈ ਨਾ? ਤਾਂ ਕੋਈ ਗੱਲ ਨਹੀਂ ਆ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।